ਤਾਂ China ਡੋਰ ਨੇ ਇਸ ਪਰਿਵਾਰ ਨੂੰ ਪੂਰੇ ਤਰੀਕੇ ਨਾਲ ਗਮਗੀਨ ਕਰ ਦਿੱਤਾ ਹੈ, ਜਿੱਥੇ ਪਰਿਵਾਰ ਵਿੱਚ ਖੁਸ਼ੀਆਂ ਸਨ, ਪਰਿਵਾਰ ਹੱਸਦਾ ਖੇਡਦਾ ਪਰਿਵਾਰ ਸੀ, ਮਾਂ ਪਿਓ, ਚਾਰ ਬੱਚੇ, ਚਾਰ ਧੀਆਂ ਰੱਬ ਦੀਆਂ ਦੇਣ। ਉਹਨਾਂ ਚਾਰ ਧੀਆਂ ਵਿੱਚੋਂ ਇੱਕ ਸਭ ਤੋਂ ਛੋਟੀ ਧੀ ਦੀ ਮੌਤ ਹੋ ਗਈ ਹੈ, ਕਿਉਂਕਿ ਉਸ ਦੇ ਗਲ ਵਿੱਚ ਚਾਈਨਾ ਦੀ ਡੋਰ, ਜਿਹਨੂੰ ਪਤੰਗਬਾਜ਼ੀ ਵਿੱਚ ਇਸਤੇਮਾਲ ਕੀਤਾ ਜਾਂਦਾ, ਜਿਸ ਨੂੰ ਮੁੰਡੇ ਪਲਾਸਟਿਕ ਡੋਰ ਵੱਲੋਂ ਵੀ ਨਾਮ ਦਿੰਦੇ ਨੇ। ਜਦੋਂ ਕੁੜੀ ਆਪਣੇ ਪਿਤਾ ਨਾਲ ਸਕੂਟਰ ਤੇ ਬੈਠ ਕੇ ਜਾ ਰਹੀ ਸੀ ਤਾਂ ਅਚਾਨਕ ਉਸਦੇ ਗਲ ਵਿੱਚ ਚਾਈਨਾ ਦੀ ਡੋਰ ਲਿਪਟ ਜਾਂਦੀ ਹੈ ਤੇ ਮੌਕੇ ਤੇ ਹੀ ਫਿਰ ਜਾਂਦੀ ਹੈ, ਯਾਨੀ ਗਲ ਵਿੱਚ ਜਿਹੜੀ ਨਾੜੀ ਹੈ ਉਸ ਤੇ ਚਾਈਨਾ ਡੋਰ ਫਿਰ ਜਾਂਦੀ ਹੈ। ਹੰਬੜਿਆ ਹੋਇਆ ਪਿਤਾ, ਘਬਰਾਇਆ ਹੋਇਆ ਪਿਤਾ ਆਪਣੀ ਧੀ ਨੂੰ ਫਟਾਫਟ ਲੈ ਕੇ ਜਦੋਂ ਹਸਪਤਾਲ ਪਹੁੰਚਦਾ ਹੈ, ਪਰ ਉਸ ਵੇਲੇ ਤੱਕ ਬਹੁਤ ਦੇਰ ਹੋ ਜਾਂਦੀ ਹੈ। ਜਦੋਂ ਤੱਕ ਉਹ ਹਸਪਤਾਲ ਪਹੁੰਚਦਾ ਹੈ, ਡਾਕਟਰਾਂ ਕੋਲ ਆਪਣੀ ਧੀ ਨੂੰ ਦਿਖਾਉਂਦਾ ਹੈ, ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਡਾਕਟਰ ਪਹਿਲਾਂ ਹੀ ਕਹਿ ਦਿੰਦੇ ਨੇ ਕਿ ਹੁਣ ਇਸ ਕੁੜੀ ਵਿੱਚ ਕੁਝ ਨਹੀਂ ਬਚਿਆ, ਇਸ ਦੀ ਮੌਤ ਹੋ ਗਈ ਹੈ। ਰੋ ਰੋ ਕੇ ਪਰਿਵਾਰ ਨੇ ਸਾਰੀ ਗੱਲ ਦੱਸੀ ਹੈ ਕਿ ਕਿੰਨਾ ਕਿੰਨਾ ਹੈਵਾਨੀਅਤ ਭਰਿਆ, ਕਿੰਨਾ ਦਰਦਨਾਕ ਉਹ ਸੀਨ ਹੋਣਾ ਉਸ ਬਾਪ ਵਾਸਤੇ, ਉਹ ਮੰਜ਼ਰ ਕਿੰਨਾ ਦਰਦਨਾਕ ਹੋਣਾ ਜਦੋਂ ਉਸਨੇ ਵੇਖਿਆ ਹੋਣਾ ਕਿ ਕਿਵੇਂ ਛੇ ਸਾਲ ਦੀ ਬੱਚੀ ਦੀ ਗਰਦਨ ਤੇ ਜਦੋਂ ਪਲਾਸਟਿਕ ਡੋਰ ਫਿਰੀ ਹੈ, ਉਸਦੇ ਸਾਹ ਨਿਕਲਦੇ ਪਏ ਨੇ ਤੇ ਉਹ ਲਾਚਾਰ ਬਾਪ ਇੰਨਾ ਵੀ ਨਹੀਂ ਕਰ ਸਕਿਆ ਕਿ ਆਪਣੀ ਧੀ ਨੂੰ ਸਮੇਂ ਸਿਰ ਹਸਪਤਾਲ ਲੈ ਕੇ ਜਾ ਸਕੇ। ਦਿਹਾੜੀ ਕਰਦਾ ਪਿਤਾ, ਉਹਦਾ ਇਹ ਕਹਿਣਾ ਕਿ ਇਹਨਾਂ ਆਸੇ-ਪਾਸੇ ਦੇ ਲੋਕਾਂ ਦਾ ਵੀ ਇਹੀ ਕਹਿਣਾ ਕਿ ਇਸੇ ਘਟਨਾ, ਇੱਦਾਂ ਦੀਆਂ ਕਈ ਘਟਨਾਵਾਂ ਇਸ ਇਲਾਕੇ ਵਿੱਚ ਹੋ ਚੁੱਕੀਆਂ ਨੇ, ਪ੍ਰਸ਼ਾਸਨ ਵੱਲੋਂ ਕਿਸੇ ਤਰੀਕੇ ਦਾ ਕੰਮ ਨਹੀਂ ਕੀਤਾ ਜਾਂਦਾ, ਕਿਸੇ ਤਰੀਕੇ ਦੀ ਪੈਰਵੀ ਨਹੀਂ ਕੀਤੀ ਜਾਂਦੀ, ਕਿਉਂਕਿ ਆਏ ਦਿਨ ਕਈ, ਜਿਵੇਂ ਪਰਿਵਾਰ ਦਾ ਕਹਿਣਾ ਹੈ ਕਿ ਆਏ ਦਿਨ ਕਈ ਕਿਸੇ ਦਾ ਬਾਪ, ਕਿਸੇ ਦਾ ਪਿਤਾ, ਕਿਸੇ ਦਾ ਪਤੀ, ਕਿਸੇ ਦਾ ਭਰਾ, ਅੱਜ ਉਹਨਾਂ ਦੀ ਧੀ ਇਸ ਖੂਨੀ ਡੋਰ ਦੇ ਹੱਥੇ ਚੜ੍ਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਇਲਾਕੇ 'ਚੋਂ ਫਟਾਫਟ ਇਹ ਡੋਰਾਂ ਖਾਲੀਆਂ ਕੀਤੀਆਂ ਜਾਣ ਤਾਂ ਕਿ ਪਰਿਵਾਰ ਹੋਰ ਕੋਈ ਖਤਮ ਨਾ ਹੋ ਸਕੇ, ਕਿਸੇ ਪਰਿਵਾਰ ਦਾ ਹੋਰ ਕੋਈ ਜੀਅ ਦੁਨੀਆ ਤੋਂ ਨਾ ਚਲਿਆ ਜਾਵੇ। ਚਾਰ ਬੱਚਿਆਂ ਦੀ ਘਰ ਵਿੱਚ ਰੌਣਕ ਸੀ, ਹੁਣ ਰੌਣਕ ਸਭ ਤੋਂ ਛੋਟੀ ਕੁੜੀ ਦੀ ਮੌਤ ਨਾਲ ਰੌਣਕ ਗੁਆਚ ਚੁੱਕੀ ਹੈ। ਅਤੇ ਇਸ ਦੇ ਨਾਲ ਹੀ ਇਹ ਜਿਹੜੀ ਪੂਰੀ ਘਟਨਾ ਵਾਪਰੀ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਨੇੜੇ ਵਾਪਰੀ ਹੈ, ਜਿੱਥੇ ਪਲਾਸਟਿਕ ਡੋਰ ਨੇ ਇੱਕ ਪਰਿਵਾਰ ਦੀ ਖੁਸ਼ੀਆਂ ਨੂੰ ਗਮ 'ਚ ਬਦਲ ਦਿੱਤਾ ਹੈ, ਗਮਗੀਨ ਕਰ ਦਿੱਤਾ ਹੈ। ਚਾਰ ਧੀਆਂ, ਚਾਰ ਭੈਣਾਂ ਵਿੱਚੋਂ ਇੱਕ ਭੈਣ, ਇੱਕ ਧੀ ਦੀ ਮੌਤ ਹੋ ਚੁੱਕੀ ਹੈ, ਕਿਉਂਕਿ ਇੱਕ ਪਲਾਸਟਿਕ ਡੋਰ, China ਡੋਰ ਉਸ ਦੀ ਮੌਤ ਦੀ ਵਜ੍ਹਾ ਬਣੀ ਹੈ।
ਕੀ ਨਾਂ ਤੁਹਾਡਾ?
ਮਨੀ ਜੀ, ਮਨੀ।
ਤੇ ਹੋਇਆ ਕੀ ਸੀ ਤੁਹਾਡੇ ਨਾਲ? ਜਾ ਰਹੇ ਸੀ, ਅੱਗੇ ਬੈਠੀ ਸੀ?
ਸਰ ਮੈਂ ਹਾਂਜੀ ਹਾਂਜੀ ਮੇਰੇ ਅੱਗੇ ਬੈਠੀ ਸੀ, ਫਲਾਈਓਵਰ ਹਾਲੇ ਚੜ੍ਹੇ ਹੀ ਉੱਪਰ, ਇੱਕਦਮ ਡੋਰ ਆਈ।
ਕਿਹੜੀ ਜਗ੍ਹਾ ਤੇ ਸੀ ਵਾਕਿਆ ਭਾਜੀ?
ਇਹ ਜੀ ਸੈਲੀਬ੍ਰੇਸ਼ਨ ਮੋਲ ਦੇ ਲਾਗੇ ਜੀ।
ਅੱਛਾ ਜੀ।
ਉੱਥੋਂ ਮੈਂ ਚੜ੍ਹ ਰਿਹਾ ਸੀ ਅਤੇ ਬਿਲਕੁਲ ਹੌਲੀ ਸਲੋਅ ਸੀ, ਉੱਥੇ ਡੋਰ ਫਿਰੀ ਅਤੇ ਉਸੇ ਵੇਲੇ ਮੌਕੇ 'ਤੇ ਮੌਤ ਹੋ ਗਈ।
ਤੁਸੀਂ ਹੋਸਪਿਟਲ ਲੈ ਗਏ ਸੀ?
ਹਾਂਜੀ, ਹੋ ਗਏ। ਵਿਜੇ ਨਗਰ ਹੋਸਪਿਟਲ ਹੈ ਪਲਸ, ਉਹਦੇ 'ਚ ਗਏ।
ਡਾਕਟਰਾਂ ਨੇ ਕੀ ਕਿਹਾ ਮੌਕੇ ਤੇ?
ਡਾਕਟਰਾਂ ਨੇ ਉਸ ਵੇਲੇ ਕਹਿੰਦੇ ਖਤਮ ਹੋ ਗਈ ਹੈ ਜੀ।
ਮੈਂ ਲੇਬਰ ਦਾ ਹੀ ਕੰਮ ਕਰਦਾ ਜੀ।
ਸਭ ਤੋਂ ਛੋਟੀ ਬੱਚੀ ਸੀ ਤੁਹਾਡੀ ਇਹ?
ਹਾਂਜੀ, ਸਭ ਤੋਂ ਮੇਰੇ ਚਾਰ ਬੇਟੀਆਂ, ਇਹ ਸਭ ਤੋਂ ਛੋਟੀ।
ਕੀ ਪ੍ਰਸ਼ਾਸਨ ਤੋਂ ਹੁਣ ਮੰਗ ਕਰਦੇ ਜੀ ਤੁਸੀਂ?
ਮੰਗ ਇਹੀ ਹੈ ਜੀ, ਕਹਿ ਰਹੇ ਆ ਵੀ ਅੱਗੇ ਨਾ ਕਿਸੇ ਦਾ ਹੋਏ, ਸਾਡਾ ਤਾਂ ਚਲੋ ਚਲੇ ਗਿਆ, ਪਰ ਕਰਦੇ ਨਹੀਂ ਹੈ ਇਹ। ਇੱਥੇ ਪੁਲ ਦੇ ਉੱਪਰ ਹੀ ਬਹੁਤ ਚਾਂਸ ਹੋਇਆ, ਇੱਥੇ ਵੱਲੇ ਹੋਇਆ ਕੱਲ੍ਹ, ਉੱਥੇ ਪੁਲਿਸ ਵੀ ਲਾਗੇ ਖੜ੍ਹੀ ਹੈ, ਥਾਣਾ ਵੀ ਲਾਗੇ ਹੈ ਜੀ, ਪਰ ਉੱਥੇ ਕੋਈ ਡੱਕਦਾ ਹੀ ਨਹੀਂ। ਵੱਲੇ ਵੀ ਰੋਡ ਦੇ ਉੱਤੇ ਡੋਰਾ ਹੀ ਫਿਰੀ, ਉਹ ਮੁੰਡਾ ਮਰ ਗਿਆ।
ਸਰਕਾਰ ਕਹਿੰਦੀ ਡੋਰ ਤੇ ਬੰਦ ਕਰਤੀ ਪੂਰੀ ਤੌਰ ਤੇ।
ਨਹੀਂ ਸਰ ਹੋਈ।
ਨਹੀਂ ਹੋਈ, ਜੇ ਬੰਦ ਹੋਈ ਹੁੰਦੀ ਤਾਂ ਇੱਕ ਹੁੰਦਾ ਜੀ, ਅਸੀਂ ਡੋਰਾ ਵਿਖਾ ਸਕਦੇ ਹਾਂ।
ਬਿਲਕੁਲ ਨਹੀਂ ਇਸ 'ਚ ਝੂਠ ਹੈ। ਇੰਦਰਜੀਤ ਕੌਰ ਹੈ, ਮੈਂ ਵਾਰਡ ਪ੍ਰੈਜ਼ੀਡੈਂਟ ਹੈਗੀ ਹਾਂ।
ਹਾਂਜੀ।
ਅਤੇ ਸਰ ਇੱਥੇ ਤੇ ਪਹੁੰਚੇ ਨੇ, ਆਮ ਆਦਮੀ ਪਾਰਟੀ ਵਾਲੇ ਵੀ ਪਹੁੰਚੇ ਨੇ, ਸਾਡੀ ਆਪਣਾ ਵਾਰਡ ਦੇ ਨਵਦੀਪ ਸਿੰਘ ਹੁੰਦਲ ਕੌਂਸਲਰ ਜੋ ਹੈ ਉਹ ਵੀ ਆਏ ਨੇ, ਆਪਣੀ ਟੀਮ ਨੂੰ ਇੱਥੇ ਪਹੁੰਚੇ ਆ ਲੈਣ ਕੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਿੱਥੇ ਤੱਕ ਹੋ ਸਕਦਾ ਹੈ ਕਿ ਅਸੀਂ ਆਪਣਾ ਇਹਨਾਂ ਦੀ ਹੈਲਪ ਕਰਾਂਗੇ, ਜੋ ਵੀ ਜਿੱਥੇ ਤੱਕ। ਅੱਜ ਵੀ ਹੁਣ ਵੀ ਮੈਨੂੰ ਫੋਨ ਆਇਆ ਅਤੇ ਕਹਿੰਦੇ ਮੈਡਮ ਅਸੀਂ ਜਿੱਥੇ ਤੱਕ ਮੈਂ ਕੋਸ਼ਿਸ਼ ਕਰ ਰਿਹਾ ਮੈਂ ਇਹਨਾਂ ਦੀ ਹੈਲਪ ਕਰ ਸਕਾਂ। ਅਤੇ ਬਾਕੀ ਸਰ ਕੀ ਕਹਿੰਦੇ, ਇਹ ਤਾਂ ਸਾਰੇ ਦਾਅਵਾ ਕਰਦੇ ਨੇ, ਅੱਜ ਦਿਨ ਤੱਕ ਕਹਿੰਦੇ ਭਗਵੰਤ ਮਾਨ ਨੇ ਮੈਂ ਉਹ ਕਰ ਦੂੰਗਾ, ਉਹ ਕਰ ਦੂੰਗਾ, ਅੱਜ ਤੱਕ ਕੋਈ ਵੀ ਕੰਮ ਨਹੀਂ ਹੋਇਆ, ਕੋਈ ਨਸ਼ਾ ਨਹੀਂ ਬੰਦ ਹੋਇਆ, ਕੋਈ ਕੋਈ ਕੰਮ ਨਹੀਂ ਹੋਇਆ ਇੱਥੇ। ਅਤੇ ਸਾਨੂੰ ਹੋਰ ਬੇਨਤੀ ਨਹੀਂ ਹੈ, ਇਹ ਬੱਚੀ ਗਈ ਹੈ, ਹੱਸਦਾ ਖੇਡਦਾ ਪਰਿਵਾਰ ਸੀ ਜਿਹੜਾ ਕੀ ਕਹਿੰਦੇ ਉਜ ਉਜਾੜਾ ਹੀ ਹੈ ਇੱਕ ਕਿਸਮ ਦਾ, ਜਿਹੜਾ ਬੱਚਾ ਘਰੋਂ ਚਲਾ ਗਿਆ, ਇਹਨਾਂ ਦੀ ਘਾਟ ਤਾਂ ਪੂਰੀ ਨਹੀਂ ਹੋ ਸਕਦੀ। ਹਾਂਜੀ, ਨੌ ਬਦਲਾਅ ਇਹ ਤੇ ਕਹਿੰਦੇ ਸੀ ਜੀ ਬਦਲਾਵ ਆਉਣਾ ਚਾਹੀਦਾ, ਬਦਲਾਅ, ਪਰ ਇਸ ਬਦਲਾਵ ਨੇ ਕੁਛ ਨਹੀਂ ਕੀਤਾ ਆ ਕੇ।
ਲੋਕ ਤੁਹਾਨੂੰ ਕੀ ਲੱਗਦਾ ਜੀ?
ਅੱਜ ਦਿਨ ਤੱਕ ਨਹੀਂ ਕੋਈ ਗੱਲ ਨਹੀਂ ਉਹ ਕੀਤਾ, ਯਾਨੀ ਕਿ ਜੋ ਬਣਿਆ ਸੀ ਉਹ ਵੀ ਇਹਨਾਂ ਨੇ ਤੋੜ ਫੋੜ ਕਰ ਛੱਡਿਆ, ਇਹਨਾਂ ਨੇ ਹੋਰ ਕੀ ਕਰਨਾ। ਅਤੇ ਸਾਡੀ ਬੇਨਤੀ ਇਹੀ ਹੈਗੀ ਹੈ, ਇਹ China ਡੋਰ 'ਤੇ ਤਾਂ ਲਗਾਉਣੀ ਚਾਹੀਦੀ ਹੈ, ਲਗਾਮ ਲਗਾਉਣੀ ਚਾਹੀਦੀ ਹੈ, ਕਿਉਂਕਿ ਇਹ ਅੱਜ ਇੱਕ ਨਹੀਂ ਕੋਈ ਅੱਜ ਤੱਕ ਕਈ ਵਾਰ ਸੁਣਿਆ ਕਿ ਬੇਟੀ ਕੋਈ ਕਿਸੇ ਦੀ ਬੇਟੀ ਐਕਟੀਵਾ 'ਤੇ ਜਾ ਰਹੀ ਹੈ, ਉਹਦੇ ਡੋਰ ਫਿਰ ਗਈ ਜੀ, ਉਹਦੀ ਆਪਣਾ ਡੈਥ ਹੋ ਗਈ ਹੈ। ਕਈ ਵਾਰ ਮੁੰਡਿਆਂ ਦੀ, ਬੱਚਿਆਂ ਦੀ ਸੁਣਿਆ, ਨੌਜਵਾਨ ਬੱਚੇ ਚਲੇ ਗਏ, ਕਈ ਵਾਰ ਇਹ ਹੋਇਆ। ਅਤੇ ਮੈਂ ਬੇਨਤੀ ਹੈ ਕਿ ਸਰਕਾਰ ਅੱਗੇ ਕਿ ਹਾਂ ਇਸ China ਡੋਰ ਨੂੰ ਲ- ਬੰਦ ਕੀਤਾ ਜਾਵੇ।
ਨਾਮ ਕਾਂਤਾ ਹੈਗਾ, ਮੈਂ ਇੱਥੋਂ ਦੀ ਆਸ਼ਾ ਵਰਕਰ ਹੈਗੀ ਹਾਂ।
ਹਾਂਜੀ।
ਸੀ ਐਸ ਸੀ ਹੋਸਪਿਟਲ ਦੇ ਵਿੱਚ ਮੇਰੀ ਡਿਊਟੀ ਹੈਗੀ ਹੈ ਅਤੇ ਇਹ ਮੇਰੇ ਨੇਬਰ ਹੈਗੇ ਨੇ ਅਤੇ ਇਹਨਾਂ ਦੀ ਬੱਚੀ ਦੀ ਡਿਲੀਵਰੀ ਮੇਰੇ ਹੱਥੋਂ ਹੀ ਹੋਈ ਹੈਗੀ ਹੈ।
ਹਾਂਜੀ। ਹਾਂਜੀ। ਹਾਂਜੀ।
ਅਤੇ ਬਹੁਤ ਨਾਈਸ ਪਰਿਵਾਰ ਹੈ, ਆਪਣੀਆਂ ਬੇਟੀਆਂ ਵੀ ਇਹਨਾਂ ਬੇਟਿਆਂ ਵਾਂਗ ਹੀ ਪਾਲੀਆਂ ਨੇ।
ਹਾਂਜੀ।
ਪਰ ਇਹ ਥੋੜ੍ਹੀ ਪਤਾ ਹੀ ਘਰੋਂ ਹੱਸਦੇ ਖੇਡਦੇ ਗਏ ਨੇ ਅਤੇ ਚੰਗੀ ਭਲੀ ਗਈ ਬੇਟੀ ਨੂੰ ਖੂਨੋ ਖੂਨ ਲੈ ਕੇ ਆਏ ਜੇ ਹੱਥਾਂ ਦੇ ਵਿੱਚ। ਅਤੇ China ਡੋਰ ਸਾਡੀ ਤਾਂ ਇਹੋ ਹੀ ਹੁਆ ਹੁੰਗਾਰ ਹੈ ਕਿ ਇਹ ਜਿਹੜੀ China ਡੋਰ ਹੈ ਨਾ, ਪਲੀਜ਼ ਅਸੀਂ ਹੱਥ ਜੋੜ ਕੇ ਸਾਰਿਆਂ ਅੱਗੇ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਜੋ ਵੀ ਪ੍ਰਸ਼ਾਸਨ ਹੈ ਨਾ, ਸਾਰੇ ਭਗਵੰਤ ਮਾਨ ਅੱਗੇ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਜਿਹੜੀ ਡੋਰ ਹੈ ਨਾ, ਇਹ ਬੰਦ ਹੋਣੀ ਚਾਹੀਦੀ ਹੈ। ਅੱਜ ਇਸ ਬੱਚੀ ਨਾਲ ਇਹ ਹੋਇਆ ਹੈ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ, ਅੱਗੇ ਵੀ ਕਈਆਂ ਦੇ ਫਾਦਰ ਚਲ ਗਏ ਨੇ, ਕਈਆਂ ਦੇ ਬ੍ਰਦਰ ਚਲ ਗਏ ਨੇ, ਪਰ ਉਹ ਵਾਪਸ ਨਹੀਂ ਨਾ ਆਉਂਦੇ ਹੈਗੇ ਜਿਹੜੇ ਚਲ ਜਾਂਦੇ ਨੇ। ਪਰ ਇਹ ਜਿਹੜੇ ਜਿਹਨੂੰ ਦੁੱਖ ਲੱਗਾ ਏ ਉਸ ਪਰਿਵਾਰ ਨੂੰ ਪਤਾ, ਬਾਕੀ ਨਾ ਤੁਸੀਂ ਜਾਣ ਸਕਦੇ ਹੋ ਨਾ ਮੈਂ ਜਾਣ ਸਕਦੀ ਹਾਂ। ਅਤੇ ਸਾਡੀ ਇਹੋ ਹੀ ਹੈਗੀ ਹੈ ਵੀ ਬੇਨਤੀ ਵੀ ਪਲੀਜ਼ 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 ਇਹ ਡੋਰ ਬੰਦ ਕੀਤੀ ਜਾਵੇ।
ਸਰਕਾਰ ਦਾ ਕੋਈ ਨੁਮਾਇੰਦਾ ਇਹਨਾਂ ਦੇ ਘਰ ਪਹੁੰਚਿਆ ਕੋਈ?
ਹਾਂਜੀ, ਆਏ ਹੀ
ਉਹ ਐਨਵਾਇਰਮੈਂਟ ਲੈਣ ਗਏ।
ਆਏ ਨੇ ਇੱਥੇ, ਪਰ ਉਹਨਾਂ ਨੇ ਤੁਹਾਨੂੰ ਪਤਾ ਕੀ ਕਹਿ ਕੇ ਜਾਣਾ ਹੈ, ਕੁਛ ਕਰਦਾ ਤਾਂ ਕੁਛ ਵੀ ਨਹੀਂ,
ਕੀ ਆ ਕੋਈ ਆਸ਼ਵਾਸਨ?
ਇੱਕੋ ਮੈਡਮ।
ਕਹਿ ਕੇ ਹੀ ਜਾਂਦੇ ਨੇ, ਕਰਨਾ ਕੀ ਉਹਨਾਂ ਨੇ।